ਬਾਈ ਸਤਿ ਸ਼੍ਰੀ ਅਕਾਲ ਸਭ ਨੂੰ ਸਤਿ
ਸਤਿ ਸ਼੍ਰੀ ਅਕਾਲ।
ਵੀਰ ਜੀ, ਸਤਿ ਸ਼੍ਰੀ ਅਕਾਲ।
ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕੁਐਸਚਨ ਦੇਖ ਰਹੇ ਹੋ ਨਾਲ ਦੀ ਨਾਲ ਥੋੜੇ ਬਹੁਤੇ?
ਥੋੜੇ ਬਹੁਤ ਦੇਖ ਰਿਹਾ ਭਾਈ, ਸੁਣਦਾ ਵੀ ਪਿਆ, ਦੇਖਦਾ ਵੀ ਪਿਆ।
ਹਾਂ, ਲੱਖੀ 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 ਉਹਨਾਂ ਨੂੰ ਅੱਜ ਅੱਜ ਲਾਈਨ ਤੇ ਪਾਤਾ ਆਪਾਂ।
ਨਹੀਂ, ਇਹਨਾਂ ਨੇ ਇਹਨਾਂ ਨੇ ਮੈਨੂੰ ਸਪੌਟ ਤੇ ਪਾਇਆ ਹੋਇਆ, ਕਹਿੰਦੇ ਵੀ ਹੁਣ ਅਹ, ਮੈਂ ਮੈਂ ਆਨਸਰ ਕਰ ਰਿਹਾ ਆਪਦੇ ਪੁਆਇੰਟ ਆਫ View ਤੋਂ, ਤੇ ਹੁਣ ਪਤਾ ਨਹੀਂ ਆ ਕਿੱਧਰ ਨੂੰ ਲੈ ਕੇ ਜਾਣਗੇ ਮੈਨੂੰ, ਲਿਬਰਲ ਬਣਾਉਣਗੇ ਕਿ ਕੰਜ਼ਰਵੇਟਿਵ ਬਣਾਉਣਗੇ।
ਇੱਕ ਇੱਕ ਕੁਐਸਚਨ ਮੈਨੂੰ ਲੱਗਦਾ ਸ਼ਾਇਦ Immigration ਦਾ ਆਇਆ ਸੀਗਾ, ਮੈਨੂੰ ਲੱਗਦਾ ਤੁਸੀਂ ਸਕਿਪ ਕਰ ਗਏ ਜਾਂ ਹੁਣ ਕਰਤਾ ਕਰਤਾ ਉੱਥੇ ਤੁਸੀਂ ਕਿੱਥੇ ਕੁ ਲਾਇਆ ਫਿਰ ਟੀਚਾ?
ਨਹੀਂ ਨਹੀਂ, ਮੈਂ ਕਰਤਾ ਉਹ ਮ- ਹਾਂ। ਹੁਣ ਦ- ਉਹ ਦੱਸਣਾ ਪੈਣਾ ਮੈਨੂੰ ਬਸ, ਉੱਥੇ ਨਾ ਔਖੇ ਨਾ ਹੋ ਜਾਣ ਮੇਰੇ ਨਾਲ ਯਾਰ ਫਿਰ।
ਹਾਂ, ਦੱਸਣਾ ਪੈਣਾ। ਹਾਂ, ਨਹੀਂ ਨਹੀਂ, ਔਖੇ ਨਹੀਂ ਹੁੰਦੇ ਵੀ ਕੰਟਰੀ ਦੇ ਵਿੱਚ।
ਨਹੀਂ, ਮੈਂ ਉਹਦੇ ਵਿੱਚ ਆਪਸ਼ਨ ਹੋਣੀ ਚਾਹੀਦੀ ਸੀ for these times, current times ਦੇ ਹਿਸਾਬ ਦੇ ਨਾਲ।
ਹਾਂ ਹਾਂ okay, that's good, that's good.
ਉਹ ਉਹਨਾਂ ਨੇ ਨਹੀਂ ਲਿਖਿਆ, ਉਹਨਾਂ ਨੇ ਓਵਰਆਲ ਲਿਖਿਆ ਸੀ, ਪਰ ਮੈਂ ਕਰੰਟ ਟਾਈਮ ਦੇ ਹਿਸਾਬ ਨਾਲ ਨਾਲ ਚਾਹੁੰਦਾ ਵੀ ਥੋੜੀ ਘਟੇ।
ਨਹੀਂ, ਉਹ ਆਪਾਂ ਐਂਡ ਤੇ ਜਾ ਕੇ ਆਪਾਂ ਐਂਡ ਤੇ ਜਾ ਕੇ ਥੋੜੇ ਬਹੁਤੇ ਡਿਫਾਈਨ ਕਰ ਦਾਂਗੇ। So right now is federal government have over provinces conduct their affairs, ਜਿਵੇਂ ਹੁਣ ਚੱਲ ਰਿਹਾ, ਜਾਂ ਤੁਸੀਂ ਚਾਹੁੰਦੇ ਹੋ ਵੀ ਜਿਹੜੀ ਜਿਹੜੀ ਫੈਡਰਲ ਗਵਰਨਮੈਂਟ ਆ ਉਹ ਪ੍ਰੋਵਿੰਸਸ ਨੂੰ ਜ਼ਿਆਦਾ ਕੰਟਰੋਲ 'ਚ ਰੱਖੇ, ਜਾਂ ਜਿਹੜੇ ਪ੍ਰੋਵਿੰਸਸ ਦੇ ਅਫੇਅਰਸ ਨੇ ਉਹ ਕਿਤੇ ਨਾ ਕਿਤੇ ਆਪਦੇ ਆਪ ਹੈਂਡਲ ਹੋਈ ਜਾਣ?
ਜੀ ਜੀ ਅਹ ਆਪਣੇ ਆਪ ਹੋਣੇ ਚਾਹੀਦੇ।
ਠੀਕ ਹੈ, ਫਿਰ ਆਪਾਂ ਕ੍ਰਾਈਮ ਦੇ ਉੱਤੇ ਜਦੋਂ ਫਿਰ ਆਪਾਂ ਉਹ ਜੇਲ੍ਹ ਹਾਂ
ਉਹੀ ਇਹਨਾਂ ਨੂੰ ਕਰਨਾ ਚਾਹੀਦਾ ਨਾ ਫਿਰ। ਹੁਣ ਫਿਲਹਾਲ ਨਹੀਂ ਕਰ ਰਹੇ, ਕਰਨਾ ਚਾਹੀਦਾ ਨਾ। ਦਿਸ ਵੀ ਟਾਕਿੰਗ ਅਬਾਊਟ ਹੋਣਾ ਚਾਹੀਦਾ ਕਿ ਨਹੀਂ, ਰਾਈਟ?
ਹਾਂ ਇੱਕ ਲਾਅ ਵਾਲਾ ਕੁਐਸਚਨ ਵੀ ਆਊਗਾ ਜਿੱਥੇ ਕਿ ਤੁਸੀਂ ਚਾਹੁੰਦੇ ਹੋ ਟਫਰ ਲਾਜ਼ ਹੋਣੇ ਚਾਹੀਦੇ ਨੇ, ਉਹ ਆਪਾਂ ਦੇਖਾਂਗੇ ਉਸ ਤੋਂ ਬਾਅਦ ਦੇ ਵਿੱਚ ਐਂਡ ਤੇ ਆ ਕੇ।
ਜੀ ਯਾ
I hope we have ਆਪਾਂ ਐਂਡ ਟਾਈਮ ਤੇ ਐਂਡ ਜਾ ਕੇ ਵੀ ਜਿਹੜੀ ਪੋਲੀਟੀਕਲ ਪਾਰਟੀਆਂ ਨੇ ਉਹ ਇਹਨਾਂ ਕੁਐਸਚਨਾਂ ਤੇ ਕਿੱਥੇ ਸਟੈਂਡ ਕਰਦੀ ਆ। ਆਪਣਾ ਮੇਨ ਮਕਸਦ ਇਹ ਆ, ਆਪਾਂ ਇਹ ਨਹੀਂ ਗਾ ਵੀ ਆਪਾਂ ਆਪਾਂ ਤੁਹਾਨੂੰ ਮੈਨੇਜ ਕਰਨਾ।
ਠੀਕ ਹੈ, ਠੀਕ। ਪਰ ਆ C B C, we all know is funded by Liberals massively, ਤੇ ਇਹਨਾਂ ਨੇ ਜੋ ਵੀ ਕੁਝ ਕੱਢਣਾ ਥੋੜਾ ਜਿਹਾ ਉਧਰ ਨੂੰ ਝੁਕਾਅ ਉਹਨਾਂ ਦਾ ਹੁੰਦਾ ਵਾ।
ਨਹੀਂ ਨਹੀਂ ਨਹੀਂ, ਦੇਖੋ ਦੇਖੋ ਕੁਐਸਚਨ ਨਹੀਂ ਹੈਗੇ ਇਹ, ਜਿਹੜੇ ਪੱਚੀ ਤੀਹ ਕੁਐਸਚਨ ਨੇ ਇਹ ਐਕਚੁਅਲੀ ਕਿਤੇ ਨਾ ਕਿਤੇ ਸਿਰਫ ਤੇ ਸਿਰਫ ਜੋ ਮੈਂਡੇਟਸ ਇਸ ਟਾਈਮ ਚੱਲ ਰਹੇ ਨੇ ਜਾਂ ਜੋ ਪਾਲਿਸੀਜ਼ ਗਾਹਾਂ ਆਉਣਗੀਆਂ ਉਹਨਾਂ ਦੇ ਅਕੋਰਡਿੰਗ।
ਜੀ
ਹਰਪਿੰਦਰ ਵੀ ਤੁਸੀਂ ਜ਼ਰੂਰ, I think you always take ਆਪਣੇ initiative into these things.
ਹਾਂਜੀ, ਭਾਜੀ ਨੇ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੇਣਾ ਹੁਣੇ ਦੇਖ।
Vote compass ਆ ਇੱਕ, ਵੋਟ ਕੰਪਸ ਆ ਸੀਬੀਸੀ ਦੇ ਉੱਤੇ, ਟਰਾਈ ਕਰਿਓ ਜ਼ਰੂਰ ਜੇ ਤੁਹਾਡੇ ਕੋਲ ਦਸ ਪੰਦਰਾਂ ਮਿੰਟ ਲੱਗੇ ਅੱਜ ਜਾਂ ਕੱਲ ਨੂੰ, ਵਟਐਵਰ, ਜ਼ਰੂਰ ਕਰਿਓ।
ਮੈਂ ਕਰ ਦੂੰਗਾ ਬਾਈ, ਕਰ ਦੂੰਗਾ, ਅੱਜ ਹੀ ਕਰਦਾ, ਅੱਜ
ਹਾਂਜੀ
It's for your ਤੁਹਾਡੀ ਆਪ ਦੇ ਨੌਲੇਜ ਵਾਸਤੇ ਵੀ ਵਧੀਆ ਵਾ।
ਹੀ ਕਰਦਾ ਮੈਂ।
It's not ਜ਼ਰੂਰੀ ਨਹੀਂ ਹੈਗਾ ਤੁਹਾਡੀ ਇਸ ਦੇ ਨਾਲ ਕੋਈ ਵੋਟ ਆਪਣੇ ਇਨਫਲੂਐਂਸ ਹੋਣੀ ਆ ਜਾਂ ਕੁਝ ਹੋਣੀ ਆ, ਪਰ ਤੁਹਾਡੀ ਆਪ ਦੀ ਇੱਕ ਸਟੈਂਸ ਵਾਸਤੇ ਥੋੜਾ ਜਿਹਾ ਵਧੀਆ ਉਹ ਮੈਨੂੰ ਮੈਨੂੰ ਵਧੀਆ ਲੱਗਿਆ।
ਜੀ ਹਾਂਜੀ ਭਾਜੀ,
ਆ ਜਾਓ।
ਬਾਈ ਜੀ, ਮੈਂ ਮੈਂ ਮੇਰਾ ਮੇਰਾ ਆਪਦਾ ਸਟੈਂਸ ਤਾਂ ਬਾਈ ਜੀ basically basically towards right, leaning towards right, ਮਤਲਬ ਮੈਂ ਕਹਿ ਲਓ ਵੀ ਸੈਂਟਰ ਤੋਂ
ਕੀ ਵਿਚਾਰ ਨੇ?
ਅੱਛਾ ਜੀ,
ਤੀਹ ਪਰਸੈਂਟ ਰਾਈਟ ਵੱਲ ਨੂੰ ਆ ਮੇਰਾ, ਸ਼ੁਰੂ ਤੋਂ ਹੀ ਹੋ ਰਿਹਾ ਫॉर ਕੈਪੀਟਲਿਜ਼ਮ।
ਉਹ ਉਹ ਕਿਵੇਂ, ਉਹ ਕਿਉਂ, ਉਹਦਾ ਰੀਜ਼ਨ?
ਬਾਈ ਆਈ ਮੈਨੂੰ ਨਾ ਕਾਮਨ ਸੈਂਸ ਦੀਆਂ ਗੱਲਾਂ ਬੜੀਆਂ ਵਧੀਆ ਲੱਗਦੀਆਂ ਜੀ, ਜਿਹੜਾ ਸੋਸ਼ਲਿਸਟ ਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ।
ਠੀਕ ਹੈ ਜੀ, ਠੀਕ ਹੈ ਜੀ।
ਲਿਬਰਲਸ ਮੈਨੂੰ ਐ ਲੱਗਦੇ ਆ ਨਾ ਇਹ ਸੋਸ਼ਲਿਸਟ ਨੇ, ਨਾ ਇਹ ਕੰਜ਼ਰਵੇਟਿਵ ਨੇ,
ਜੀ
ਹੂੰ
ਨਾ ਇਹ ਮਤਲਬ ਵੀ ਇਹ ਤਾਂ ਬਿਲਕੁਲ ਹੀ ਮਤਲਬ ਵੀ ਉਹ ਚੀਜ਼ਾਂ ਨੇ ਵੀ ਜਿਹੜੀਆਂ ਨਾ ਬੇਸਿਕਲੀ ਬੇਵਕੂਫ ਬਣਾਉਣ ਨੂੰ ਹੁੰਦੇ ਆ। ਉਹ ਮੈਂ ਹੁਣ ਕਹਿਣਾ ਨਹੀਂ ਚਾਹੁੰਦਾ, ਜਿਵੇਂ ਸਾਧ ਨਹੀਂ ਹੁੰਦੇ ਪਿੰਡਾਂ 'ਚ ਫਿਰਦੇ ਹੁੰਦੇ ਆ, ਆਪਣੇ ਆਪ ਹੀ ਪਿੰਡਾਂ 'ਚ ਆ ਜਾਂਦੇ ਹੁੰਦੇ ਆ, ਬੱਚਾ ਤੇਰਾ ਤਾਂ ਇਹ ਹੋਣ ਵਾਲਾ, ਇਹ ਉਹ ਆ ਕੰਮ ਲਿਬਰਲਸ ਦਾ, ਸ਼ੁਰੂ ਤੋਂ ਮੈਨੂੰ ਐ ਲੱਗਦਾ।
ਹੂੰ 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 ਐਂਡ ਅਕਸਰ ਮੈਨੂੰ ਲੱਗਦਾ ਹਰੇਕ ਹਾਂ ਹਰੇਕ ਪਾਰਟੀ ਇਹ ਕਰਦੀ ਆ ਕਿਤੇ ਨਾ ਕਿਤੇ ਆਪਦੇ ਸਟੈਂਸ ਦੇ ਉੱਤੇ ਕਰਕੇ ਤੇ ਉਹਨੂੰ ਤੁਹਾਨੂੰ ਜਿਹੜਾ ਮਿਸ, ਤੁਸੀਂ ਕਰਤੇ ਕੁਐਸਚਨ ਸਾਰੇ?
ਹੋ ਗਏ
ਮਤਲਬ ਸਾਰੇ ਹੋ ਗਏ ਜੀ ਹੁਣ ਤੁਸੀਂ।
ਡਨ ਆ? ਲਾਸਟ ਤੇ ਆ ਗਿਆ ਮੈਂ ਹੁਣ।
ਹਾਂ ਹਾਂ ਹੋ ਗਏ। ਹਾਂ, ਹੁਣ ਤੁਸੀਂ ਇਹਨੂੰ ਥੋੜਾ ਚਿਹਰਾ, ਹਾਂ ਹੁਣ ਆਪਾਂ ਚਿਹਰੇ, I think ਹਰੇਕ ਪਾਰਟੀ ਇਹ ਕਰਦੀ ਹੈ।
ਚਲੋ ਇਹ ਵੇਟ ਕਰਾਂ ਮੈਂ। ਓਕੇ
ਤੁਸੀਂ ਲਿਬਰਲਸ ਨਾਲ ਕਿਹਾ ਹੈਗਾ ਵਾ ਤੇ ਕਿਤੇ ਨਾ ਕਿਤੇ ਬਹੁਤ ਸਾਰੇ ਲੋਕ ਇੱਕ ਚੀਜ਼ ਤੋਂ ਤੰਗ ਸੀਗੇ।
ਨਹੀਂ ਨਹੀਂ
ਲਿਬਰਲਸ ਦੇ ਨਾਲ ਇੱਕ ਜਿਹੜਾ too much to the left.
ਹਾਂਜੀ, ਨਹੀਂ ਨਹੀਂ ਬਾਈ, ਇੱਥੇ ਨਹੀਂ ਜੀ, ਇੱਥੇ ਨਹੀਂ।
ਹੂੰ
ਮੈਂ I'm not talking about just in Canada, ਮੈਂ ਤਾਂ ਪਹਿਲਾਂ ਆਸਟ੍ਰੇਲੀਆ ਵੀ ਰਿਹਾ, ਉੱਥੇ ਲੇਬਰ ਦਾ ਵੀ ਇਹੀ ਹਾਲ ਹੈ।
ਠੀਕ ਹੈ ਜੀ, ਓਕੇ, ਠੀਕ ਆ,
ਮੈਂ ਮਤਲਬ ਵੀ it is not about Australia, it is not about, ਮਤਲਬ ਵੀ ਜਿਹੜੇ ਜਿਹੜੇ ਨਾ ਵਿਚਾਲੇ ਦੀ ਸੋਸ਼ਲਿਸਟ ਤੇ ਕੰਜ਼ਰਵੇਟਿਵ ਦੇ ਵਿਚਾਲੇ ਜੇ ਫਸਦੇ ਨੇ ਨਾ ਇਹ ਬੰਦੇ, ਇਹ
ਹਾਂ ਹਾਂ
ਜੀ।
ਖਰਾਬ ਹੀ ਕਰਦੇ ਨੇ, ਇਹ ਖਰਾਬ ਹੀ ਕਰਦੇ ਨੇ।
ਠੀਕ ਆ, ਠੀਕ ਆ,
ਇਹ ਮੇਰਾ ਆਪ ਦਾ ਮੰਨਣਾ, ਮੈਂ it might be wrong, that is my own opinion. ਠੀਕ ਹੈ ਜੀ।
ਠੀਕ ਆ।
ਦੂਜੀ ਗੱਲ ਬਾਈ, ਅੱਜ ਮੇਰਾ ਇਹ ਮੰਨਣਾ ਹੈ the rally Pierre Poilievre had in Hamilton.
ਹੂੰ That was huge, ਹੈ ਨਾ? ਬਹੁਤ ਵੱਡਾ ਨੰਬਰ ਆਇਆ ਉਹਨਾਂ
Yeah, yeah, yeah.
Oh
Community
ਦਾ।
man, ਤੁਸੀਂ ਉਹ ਬਾਈ ਜੀ
forty-five hundred plus.
Yeah, that's big.
Yeah, yeah.
ਮਤਲਬ ਵੀ ਐਨਡੀਪੀ ਦੇ ਗੜ੍ਹ ਦੇ ਵਿੱਚ।
ਤੁਸੀਂ ਕੁਐਸਚਨ ਨਹੀਂ ਕੀਤਾ ਆਨਸਰ, ਤੁਸੀਂ ਆਨਸਰ ਨਹੀਂ ਕੀਤਾ ਕੁਐਸਚਨ ਜਿਹੜਾ ਪਿਛਲਾ ਸੀਗਾ।
ਕਿਹੜਾ? Don't know.
ਨਹੀਂ, ਤੁਸੀਂ
I don't know. I, I don't know. ਨਹੀਂ ਹੁਣ ਨਹੀਂ ਉਹ ਪੋਲ- ਆਪਾਂ ਹੁਣ ਪੋਲਿਟਿਕਸ ਤੇ ਸ਼ੋਅ ਕਰ ਰਹੇ ਹਾਂ, ਥੋੜਾ ਜਿਹਾ ਉਹ ਫੀਲ ਉਸ ਲੈ ਕੇ ਨਾ ਬਈ ਜਿਹੜਾ ਕੁਐਸਚਨ ਦਾ ਜਵਾਬ ਥੋੜਾ ਜਿਹਾ ਐਂ ਲੱਗੇ, ਨੋ ਕਮੈਂਟਸ।
ਟਰਸਟ ਤੁਸੀਂ ਟਰਸਟ ਵਰਦੀ। ਅੱਛਾ ਅੱਛਾ, ਉਹ ਫੀਲਿੰਗ ਲਓ। ਓਕੇ, ਅੱਛਾ, ਆ ਜਾਓ। ਹਾਂਜੀ ਹਾਂਜੀ ਵੀਰੇ।
ਹਾਂ ਹਾਂਜੀ,
ਸੋ ਯਾ ਉਹ ਉਹ ਆਪਣੇ ਬੜਾ ਵੱਡਾ ਨੰਬਰ ਇੱਕ ਸ਼ੋਅ ਕਰ ਰਿਹਾ ਸੀ ਉੱਥੇ, ਹਨਾ?
ਔਰ ਮੈਂ ਨੰਬਰ ਨਹੀਂ ਸ਼ੋ ਕਰਿਆ ਜੀ, the rally he spoke at it and the in ਜਿਹੜੀ ਸਭ ਤੋਂ ਵੱਡੀ ਗੱਲ ਮੈਨੂੰ ਲੱਗੀ ਨਾ, ਐਨਡੀਪੀ ਦੇ ਗੜ੍ਹ ਦੇ ਵਿੱਚ ਏਡੀ ਵੱਡੀ ਰੈਲੀ ਕਰਨੀ ਬੜੀ ਵੱਡੀ ਗੱਲ ਹੈ ਜੀ।
ਹੂੰ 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 ਹੂੰ
That's why ਬੜੇ ਬਲੀਵ ਭਾਵੇਂ ਮੈਂ ਇਹ ਵੀ ਲੈ ਲੈਂਦੇ ਆਪਾਂ, ਚਲੋ ਵੀ ਪੇਡ ਵੀ ਹੋਊਗੀ, but that was a big rally.
ਹੂੰ ਹੂੰ ਹੂੰ
That was very big, the way he spoke.
ਹੂੰ ਹੂੰ ਹੂੰ
It was tremendous. ਮਤਲਬ ਮੈਂ ਹਾਲੇ ਤੱਕ ਕਾਰਨੀ ਨੂੰ ਰੈਲੀ ਕਰਦੇ ਦੇਖਿਆ ਨਹੀਂ, but if the way, because ਇਹ ਇੰਨੀ ਗੱਲ ਮੰਨੇ ਬੜੇ ਵੀ he's a career politician.
ਹੂੰ ਹੂੰ ਹੂੰ
That is what we have to give him credit for.
Yeah, yeah, yeah.
He speaks very well. He take questions as well. ਤੇ ਉਹ ਥੋੜੇ ਕਈ ਵਾਰੀ
ਔਰ I think Canada Canada first ਤੇ ਜਿੰਨੇ ਜਿੰਨੇ ਉਹ ਚੇਂਜਸ ਲਿਆਉਣਾ ਚਾਹੁੰਦੇ ਆ, ਉਹਨਾਂ ਨੇ, ਤੁਹਾਨੂੰ ਯਾਦ ਹੋਵੇ, ਉਸ ਰੈਲੀ ਦੇ ਵਿੱਚ Immigration ਵੀ ਮੈਂਸ਼ਨ ਕੀਤੀ, ਹਨਾ?
ਹਾਂਜੀ ਹਾਂਜੀ ਬਿਲਕੁਲ, Immigration ਕੀਤੀ ਹੈ ਨਾ, ਬਿਲਕੁਲ ਬਿਲਕੁਲ Immigration ਕੀਤੀ ਹੈ, ਜੌਬ ਕੀਤੀ ਹੈ ਜੀ, tariff ਕੀਤੇ ਨੇ।
ਸੋ ਕਾਫੀ ਸਾਰੀਆਂ ਚੀਜ਼ਾਂ। Yeah,
He he went through everything.
everything, yes yes
Yes, he went through everything.
ਜੀ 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 ਨਾਲ
And
If he goes
ਜੀ
ਇੱਕ ਤੁਸੀਂ ਦੇਖਿਆ ਹੋਣਾ ਰੁਪਿੰਦਰ, I don't know ਤੁਸੀਂ ਸ਼ਾਇਦ ਨੋਟ ਕਰਦੇ ਹੋ, ਮੈਂ ਮੈਂ ਨੋਟ ਕੀਤਾ ਵਾ, ਦੋਨਾਂ ਦਾ ਬੋਲਣ ਦਾ ਲਹਿਜਾ, ਜਿੱਥੇ ਕਿ ਮਾਰਕ ਕਾਰਨੀ ਹੁਣੀ ਇੱਕ ਪੋਡੀਅਮ ਤੇ ਖੜ ਕੇ, ਸਟਿਲ ਖੜ ਕੇ ਉਹ ਸਪੀਚ ਦਿੰਦੇ ਨੇ, ਤੇ I think peer ਪੋਲੀਵਰ ਹੁਣੀ ਇੰਨੇ ਕੰਫਰਟੇਬਲ ਹੈਗੇ ਨੇ, ਉਹ ਥੋੜਾ ਬਹੁਤਾ ਵਾਕ ਅਰਾਊਂਡ ਵੀ ਕਰ ਲੈਂਦੇ ਨੇ,
ਪੰਜ
ਜੀ
ਭਾਈ ਜੀ, ਕੈਰੀਅਰ ਪੋਲੀਟੀਸ਼ੀਅਨ ਹੈ ਜੀ, ਮਤਲਬ I
ਹਨਾ? ਹਾਂ,
ਹਾਂ, ਨਹੀਂ ਉਹ ਪਰ ਉਹ ਤਾਂ ਚਲ
believe groomed
ਯਾ,
ਹਾਂ
groomed by two Albertans and
groomed,
ਜੀ
groomed very well.
ਯਾ ਯਾ
ਜੀ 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 ਨਾਲੇ ਪਰ ਹਾਂ ਜੀ
That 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 is one of the, ਜਿਵੇਂ ਹਾਰਪਰ ਬੋਲਦਾ ਸੀ ਘੁੰਮਦਾ ਹੋਇਆ ਜਾਂ ਜੇਸਨ ਕੈਨੀ ਬੋਲਦਾ ਸੀ, that's the way he has been groomed.
ਹਾਂ, ਇਹ ਬਹੁਤ ਵੱਡੀ
ਜੀ
Like he is.
ਇੱਕ, ਹਾਂ, ਬਹੁਤ ਵੱਡੀ ਇੱਕ ਹੁੰਦੀ ਹੈ ਜਿਹੜਾ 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 ਇੱਕ ਸਪੀਕਰ ਜਿਹੜਾ ਸਪੀਕਰ ਹਾਂ ਜਿਹੜਾ ਸਪੀਕਰ ਹੁੰਦਾ ਵਾ,
ਜੀ ਜੀ ਸਟੇਜ ਦਾ ਜਿਹੜਾ, ਹਾਂ, ਸਟੇਜ ਕੀ ਕਹਿੰਦੇ ਹੁੰਦੇ, ਸਟੇਜ ਫਰਾਈਟ ਫਰਾਈਟ
ਹਾਂਜੀ ਬਾਈ, ਹਾਂਜੀ, stage stage
ਫਰੇਡ,
ਫਰਾਈਟ
performance, stage presence ਬਹੁਤ ਵਧੀਆ ਜੀ।
ਹਾਂ
ਤੇ ਦੂਜੀ ਗੱਲ ਮੈਨੂੰ ਇਹ ਵੀ ਲੱਗਦਾ ਵੀ ਜਦੋਂ ਰੈਲੀ ਹੋਈ ਨਾ ਜੀ,
ਜੀ ਜੀ
ਹਾਂ
ਜਦੋਂ ਕਹਿੰਦੇ ਆਪਣਾ ਜਦੋਂ ਇਹਨਾਂ ਦੀ ਫ੍ਰੈਂਚ ਡਿਬੇਟ ਹੋਈ ਆ, ਉਹਦੇ 'ਚ ਹੋਈ, I will I think that's gonna change people's prospect at a very big level. ਮੈਨੂੰ ਇਹ ਲੱਗਦਾ, ਬਾਕੀ ਪਤਾ ਨਹੀਂ, ਬਾਕੀ debacles been done in before and anybody can do that.
ਅੱਛਾ, ਉਹਦਾ ਮੈਂ ਤੁਹਾਨੂੰ ਦੱਸਦਾ, ਜਦੋਂ ਜਦੋਂ ਹੁਣ ਫ੍ਰੈਂਚ ਡਿਬੇਟ ਦੀ ਗੱਲ ਆਈ ਸੀਗੀ, ਜਿਵੇਂ ਮੈਂ ਸ਼ੁਰੂ ਸ਼ੋਅ ਦੇ ਸ਼ੁਰੂਆਤ ਵਿੱਚ ਕਿਹਾ ਸੀਗਾ ਵੀ ਜਿਹੜਾ ਆਹ ਵੀਕ ਆ, ਸ਼ਾਇਦ ਸਾਰੀਆਂ ਪਾਰਟੀਆਂ ਇੱਕ ਡਿਫੈਂਸਿਵ ਦੇ ਉੱਤੇ ਖੇਡ ਰਹੀਆਂ ਨੇ, ਜਿੱਥੇ ਕਿ ਆਪਣੇ ਪੀਅਰ ਪੋਲੀਵਰ ਹੋਣਾ ਨੇ ਉਹ ਚੀਜ਼ ਨੂੰ ਮੈਨੂੰ ਲੱਗਦਾ ਥੋੜਾ ਬਹੁਤਾ ਕੈਸ਼ ਇਨ ਕਰਨ ਵਾਸਤੇ ਰਾਈਟ ਅਵੇ ਉਹ ਕਿਊਬੈਕ ਜਾ ਰਹੇ ਨੇ, ਜਿੱਥੇ ਕਿ ਮਾਰਕ ਕਾਰਨੀ ਹੁਣੀ ਕਿਊਬੈਕ ਦੇ ਇੱਕ ਫ੍ਰੈਂਚ ਡਿਬੇਟ ਤੋਂ ਥੋੜਾ ਜਿਹਾ ਉਹਨਾਂ ਨੇ ਆਪ ਨੂੰ ਆਪਦੇ ਆਪ ਨੂੰ ਦੂਰ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਸੋ ਇਹ ਇਸ ਟਾਈਮ ਬੜੀ ਸਟ੍ਰੈਟ ਆਪਣੇ ਸਟ੍ਰੈਟਜੀ ਪੂਰੀ ਖੇਡੀ ਜਾ ਰਹੀ ਆ
ਜੀ
ਬਾਈ, ਮੈਨੂੰ ਇਹ ਲੱਗਦਾ ਵੀ ਕਿਊਬੈਕ ਦੇ ਵਿੱਚ ਨੰਬਰ ਜਿਹੜੇ ਜਿਹੜੇ ਕਿਊਬੈਕ ਬਲਾਕ ਦੇ ਨੇ, ਜਿਹੜੇ ਮੈਂ ਲੇਟਲੀ ਦੇਖੇ ਨੇ, ਕਾਫੀ ਹੱਦ ਤੱਕ ਡਾਊਨ ਨੇ।
ਕੈਚ ਕਰਨ ਵਾਸਤੇ। ਹੂੰ ਹੂੰ
Liberals are and Conservative are very neck to neck. If this thing happen, I think Conservatives can gain very big in there, because ਜਿਹੜੀ ਕਿਊਬੈਕਰ ਦੀ ਜਿਹੜੀ ਉਹ ਬਲਾਕ ਦੀ ਜਿਹੜੀ ਸੋਚ ਹੈ ਤੇ ਕੰਜ਼ਰਵੇਟਿਵ ਦੀ ਸੋਚ ਹੈ, ਤਕਰੀਬਨ ਤਕਰੀਬਨ ਇੱਕੋ ਜਿਹੀ ਹੋਈ ਹੈ, ਬਸ ਇੱਕ ਫ੍ਰੈਂਚ ਨੂੰ ਛੱਡ ਕੇ,
ਹੂੰ ਹਾਂ, ਕਿਸੇ ਦੇਖੋ ਕਿਸੇ ਹੱਦ ਤੱਕ, ਬਟ ਉਨੀ ਅਲਾਈਨਡ ਵੀ ਨਹੀਂ ਹੈਗੀ ਵੀ ਕੱਲ ਨੂੰ ਆ ਕੇ ਇਹ, ਹਾਂ, ਜਿਵੇਂ ਜਿਵੇਂ ਐਨਡੀਪੀ ਐਂਡ ਲਿਬਰਲ ਆਪਾਂ ਕਹਿ ਦਈਏ ਵੀ ਆ ਕੇ ਪਾਰਟੀ ਫਾਰਮ ਕਰ ਸਕਦੇ ਨੇ, ਉਸ ਲੈਵਲ ਤੇ ਨਹੀਂ।
ਮਤਲਬ ਤਕਰੀਬਨ ਅਲਾਈਨਡ ਹੀ ਆ। ਮਤਲਬ ਚਲੋ ਮਤਲਬ ਹਾਂ, ਮਤਲਬ ਏਦਾਂ ਕਹਿ ਸਕਦੇ ਵੀ ਹਾਂ, ਨਹੀਂ ਨਹੀਂ, ਉਹ ਵੀ ਨਹੀਂ ਕਰ ਸਕਦੇ, because that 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 will that will give the Conservative the space in Quebec, then they don't want to give that.
Yes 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 ਹੂੰ
That is the basic problem. That, that ਉਹੀ ਤਾਂ ਕੰਜ਼ਰਵੇਟਿਵ ਤਾਂ ਪਿਛਲੀ ਵਾਰੀ ਸਰਕਾਰ ਬਣਾ ਲੈਂਦੇ ਸੀ, ਪਿਛਲੀ ਵਾਰੀ ਸਰਕਾਰ ਜੇ ਬਲਾਕ ਆ ਜਾਂਦੀ ਤਾਂ ਪਿਛਲੀ ਵਾਰੀ ਸਰਕਾਰ।
ਹਾਂ, ਥੋੜੀ ਜੀ ਹਾਂ ਥੋੜੀ ਜਿਹੀ ਆਪਦੀ ਇਨਪੁਟ, ਜਿਹੜਾ ਪੋਲੀਟੀਕਲ ਸਪੈਕਟਰਮ ਆ ਉਹਦੇ ਉੱਤੇ ਆਪਾਂ ਜਿਹੜਾ ਮੇਨ ਵਿਸ਼ਾ ਆਪਣਾ ਸੀਗਾ ਲੈਫਟ ਵਰਸਸ ਰਾਈਟ, ਤੁਹਾਨੂੰ ਕੀ ਲੱਗਦਾ ਹੁੰਦਾ ਬਈ ਜਦੋਂ ਗਵਰਨਮੈਂਟਸ ਫੋਰਮ ਹੁੰਦੀਆਂ?
ਹਾਂਜੀ ਹਾਂਜੀ ਬਾਈ, ਪੋਲੀਟੀਕਲ ਆਪਾਂ ਤਾਂ ਦੱਸਤਾ ਜੀ, ਮੈਂ ਤਾਂ
ਮੈਂ ਮੈਂ ਆਪਾਂ ਪਹਿਲਾਂ ਉਦਾਹਰਨ ਦਿੱਤੀ ਸੀਗੀ, ਆਪਣੇ ਪੰਜਾਬ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਦਾ ਸਲੋਗਨ ਆਇਆ ਸੀਗਾ, ਆਮ ਆਦਮੀ ਪਾਰਟੀ ਦੀ ਅਟਰੈਕਸ਼ਨ ਇੱਕ ਇਹੋ ਜਿਹੀ ਸੀਗੀ ਵੀ ਸ਼ਾਇਦ ਉਹ ਤੁਹਾਡੇ ਵਾਸਤੇ ਹੀ ਆ, ਤੁਸੀਂ ਹੋ, you you are the one that's representing. ਔਰ ਸ਼ਾਇਦ ਆਪਣੇ ਇੱਧਰ ਇੱਧਰ ਵੀ ਇੱਕ ਕਈ ਵਾਰ ਮਤਲਬ ਪੀਪਲਸ ਪਾਰਟੀ ਆ ਗਈ ਜਾਂ ਕੁਝ ਇਹੋ ਜਿਹੀਆਂ ਆ ਗਈਆਂ, ਉਹ ਸ਼ਾਇਦ ਤੁਹਾਨੂੰ ਫੀਲ ਕਰਾਉਂਦੇ ਨੇ ਵੀ ਨਹੀਂ, you will be in control ਜਾਂ ਤੁਹਾਡੀ ਹੀ ਚੱਲੂਗੀ।
ਜੀ
ਥੋੜਾ ਜਿਹਾ ਇਹਦੇ ਤੇ ਦਿਓ।
ਬਾਈ ਬਾਈ ਮੇਰਾ ਨਾ ਪੋਲੀਟੀਕਲ ਵਿਊ ਜਿਹੜਾ, ਮੇਰਾ ਆਪਦਾ ਪੋਲੀਟੀਕਲ ਵਿਊ ਜਿਹੜਾ ਹੈ ਨਾ, ਜਿਹੜਾ ਐਕਚੁਅਲ ਕੋਰ ਵਿਊ ਆ, ਉਹ ਇਹ ਹੈ ਜੀ, political party just is a sales person.
ਹੂੰ
ਉਹ ਸੇ ਜਿਹੜਾ ਸੇਲ ਪਰਸਨ ਵਧੀਆ ਹੋਵੇ, ਉਹ ਚੀਜ਼ ਵੇਚ ਦਿੰਦਾ।
ਹੂੰ ਹੂੰ ਜੀ
ਹੁਣ ਪ੍ਰੋਬਲਮ ਇਹ ਹੁੰਦੀ ਹੈ ਵੀ ਗੱਡੀਆਂ ਸ਼ਾਇਦ ਦੋ ਇੱਕੋ ਜਿਹੀਆਂ ਹੀ ਹੁੰਦੀਆਂ ਨੇ, ਥੋੜਾ ਬਹੁਤ ਹੀ ਫਰਕ ਹੁੰਦਾ, ਠੀਕ ਹੈ ਜੀ।
ਹੂੰ
ਮਤਲਬ ਕਿ ਕਿਸੇ ਨੇ ਟੋਯੋਟਾ ਹੋਂਡਾ ਲੈਣੀ ਹੋਵੇ, ਥੋੜਾ ਬਹੁਤ ਹੀ ਫਰਕ ਹੁੰਦਾ, ਪ੍ਰੈਫਰੈਂਸ ਇੱਕੋ ਜਿਹੀ ਹੁੰਦੀ ਆ, ਪਰ ਬਸ ਇੰਨਾ ਕੁ ਫਰਕ ਹੁੰਦਾ ਵੀ ਕੌਣ ਸੈੱਲ ਕਰਕੇ ਤੁਹਾਨੂੰ ਵੇਚ ਜਾਂਦਾ। ਮੇਰਾ ਇਹ ਮੰਨਣਾ, ਪੋਲੀਟੀਕਲ ਵਿਊ ਮੇਰਾ ਇਹ ਹੈ ਵੀ ਪੋਲੀਟੀਕਲ ਪਾਰਟੀ ਦਾ ਆਹ ਵੀ ਹੁੰਦਾ।
ਪਰ ਫਿਰ
ਬਸ ਮੇਰੀ ਇੰਨੀ ਕੁ ਚੀਜ਼ ਹੈ ਵੀ ਜੇ ਇੱਕੋ ਚੀਜ਼ ਤੁਸੀਂ ਕਰੀ ਜਾਓਗੇ, ਇੱਕੋ ਸੇਲਸਮੈਨ ਕੋਲ ਜਾਈ ਜਾਓਗੇ, ਉਹ ਤੁਹਾਨੂੰ ਹੋਂਡਾ ਹੀ ਵੇਚੀ ਜਾਊਗਾ।
ਹੂੰ
You have to go to a different salesman to look around what he is selling, what he is in the market.
ਹੂੰ and I think majority of the yeah majority of the people ਮੈਨੂੰ ਲੱਗਦਾ ਸ਼ਾਇਦ ਇਸ ਇਸ ਦੇ ਵਿੱਚ ਫਾਲ ਇਨ ਕਰਦੇ ਆ। ਫਿਰ ਸੋ ਇਹਦਾ ਮਤਲਬ ਜਦੋਂ ਆਪਣੇ ਮੁੱਦੇ ਹੁੰਦੇ ਨੇ, ਆਪਣੇ ਮੁੱਦੇ ਉਹ ਜੇ ਅਨਐਡਰੈਸਡ ਵੀ ਰਹਿ ਜਾਣ ਤੇ ਸਾਨੂੰ ਜੇ ਕੋਈ ਆ ਕੇ ਆਪਦੇ ਆਪ ਨੂੰ ਇਨਫਲੂਐਂਸ ਜ਼ਿਆਦਾ ਕਰ ਜਾਵੇ ਜਾਂ ਆਪਦੇ ਆਪ ਨੂੰ ਸੈੱਲ ਜ਼ਿਆਦਾ ਕਰ ਜਾਵੇ, ਤਾਂ ਅਸੀਂ ਉਹਦੇ ਸਮਰਥਕ ਹੋ ਸਕਦੇ ਹਾਂ। ਜਿਹੜੇ ਸਾਡੇ ਇੱਕ ਮੁੱਦੇ ਨੇ, ਉਹ ਕਿਤੇ ਨਾ ਕਿਤੇ ਉੱਥੇ ਹੀ ਰਹਿ ਜਾਂਦੇ ਆ।
ਭਾਈ ਜੀ, ਦੀ ਵੋਟਿੰਗ ਨੰਬਰ, ਜਿਹੜੇ ਪੋਲ ਨੰਬਰਸ ਆ ਰਹੇ ਆ, that is pure example of that.
ਹੂੰ ਹੂੰ ਹੂੰ
ਇਹਦੇ 'ਚ ਇਹਦੇ 'ਚ ਕੋਈ ਇਹਦੇ 'ਚ ਕੋਈ ਸ਼ੱਕ ਹੈ ਜੀ?
ਯਾ ਹੂੰ ਹੂੰ
That is pure example of it. What what he was selling, then he, some new guy salesman came, he sell he was selling you something different. Numbers flop. He ਭਾਈ it, it is a ਬਈ ਪੋਲੀਟੀਕਲ ਪਾਰਟੀਆਂ ਥੋੜਾ ਬਹੁਤ ਚੇਂਜ ਕਰਦੀਆਂ ਆਪਦਾ ਨੂੰ, ਕੋਈ ਇੱਕ ਅੱਧਾ ਮੁੱਦਾ ਜਾਂ ਦੋ ਮੁੱਦੇ ਤੁਹਾਡੇ ਸੋਲਵ ਕਰਦੀਆਂ, ਬਾਕੀ life goes on, life doesn't change with political.
yes
ਉਹ ਠੀਕ ਹੈ, ਇੱਕ ਨੈਰੇਟਿਵ ਹੈ, ਇੱਕ ਵੱਡੇ ਫੋਰਮ ਦੇ ਉੱਤੇ ਉਹ ਵੱਡੀਆਂ ਇੰਡਸਟਰੀਜ਼ ਨੂੰ ਕੁਝ ਚੇਂਜ ਕਰ ਸਕਦੀਆਂ, ਕੋਈ ਇੱਕ ਅੱਧਾ ਮੁੱਦਾ, ਕੋਈ ਇਮੀਗ੍ਰੇਸ਼ਨ ਵਰਗਾ ਮੁੱਦਾ ਚੇਂਜ ਕਰ ਸਕਦੀਆਂ, ਉਹ ਉਹ ਕਰ ਸਕਦੀਆਂ, ਪਰ the other things that we say ਵੀ ਇਹ ਘਰ ਸਸਤੇ ਕਰ ਦੇਣਗੇ, ਕਾਸਟ ਆਫ ਲਿਵਿੰਗ ਘਟਾ ਦੇਣਗੇ, that they, they don't have control over it.
ਹੂੰ
ਜੀ।
If they would have control over it, why would Trudeau let it happen?
Yes.
ਜੀ।
ਉਹ ਕਰ ਕਦੇ ਵੀ ਨਹੀਂ ਕਰਨ ਦਊਗਾ, ਕਿਉਂਕਿ ਉਹਦੇ ਨਾਲ ਤਾਂ ਕੁਰਸੀ ਮਿਲੀ ਜਾਊਗੀ ਉਹਨੂੰ।
So basically ਹਾਂ
That is not in their control.
ਹੂੰ।
ਜੋ ਕੰਟਰੋਲ 'ਚ ਹੋਵੇ ਤਾਂ ਫਿਰ ਸੋਸ਼ਲਿਸਟ ਨਾ ਚੱਲ ਜਾਈਏ ਆਪਾਂ, ਫਿਰ ਤਾਂ ਆਪਾਂ ਚਾਈਨਾ ਜਾਂ ਉਹਦੇ ਵਾਲੇ ਵਿੱਚ ਨਾ ਚੱਲ ਜਾਈਏ, ਕਿਊਬਾ ਵਾਲੇ ਸਿਸਟਮ 'ਚ। ਉਹ ਨਹੀਂ ਹੋ ਸਕਦਾ।
ਹੂੰ ਹੂੰ ਹੂੰ
ਉਹ that is that can that is not possible in a democratic way.
ਜੀ।
ਹੂੰ
It possibility ਨਹੀਂ ਹੈ, because these ਜਿੰਨਾ ਇਲੈਕਸ਼ਨ ਤੇ ਖਰਚਾ ਹੋਣਾ, ਜਿੰਨੀ ਡੋਨੇਸ਼ਨ, ਡੋਨੇਸ਼ਨਾਂ ਨਾਲ ਇਲੈਕਸ਼ਨਾਂ ਥੋੜ੍ਹਾ ਲੜੀਆਂ ਜਾਂਦੀਆਂ ਭਾਜੀ।
ਯਪ
ਡੋਨੇਸ਼ਨਾਂ ਨਾਲ ਇਲੈਕਸ਼ਨਾਂ ਨਹੀਂ ਲੜੀਆਂ ਜਾਂਦੀਆਂ, ਇਲੈਕਸ਼ਨਾਂ ਲੜੀਆਂ ਜਾਂਦੀਆਂ ਟੇਬਲਾਂ ਨਾਲ, ਟੇਬਲ ਜਿਹੜੇ ਸੈੱਲ ਹੁੰਦੇ ਆ, ਉਹ ਕੌਣ ਖਰੀਦਦਾ ਹੈ?
ਯਾ ਯਪ ਜਿਹੜੇ ਮਨੀ ਜਿਹੜੀ ਮਨੀ ਜਿਹੜੀ ਮਨੀ ਪੋਰ ਇਨ ਹੁੰਦੀ ਆ, ਜਿਹੜੀ ਮਨੀ ਵੱਡੇ ਵੱਡੇ ਰਕਮਾਂ ਦੇ ਵਿੱਚ ਆਉਂਦੀ ਆ, ਔਰ ਕਈ ਵਾਰ ਅਸੀਂ ਸਾਨੂੰ ਉਸ ਦਾ ਬਾਅਦ ਦੇ ਵਿੱਚ ਨਤੀਜਾ ਪਤਾ ਲੱਗਾ, ਔਰ I think ਅਕਸਰ ਆਪਾਂ ਉਹ ਦੇਖਦੇ ਆ ਤੇ ਅਮਰੀਕਨ ਇਲੈਕਸ਼ਨ ਦੇ ਵਿੱਚ ਆਪਾਂ ਉਹ ਇੱਕ ਕਲੀਅਰ ਉਸ ਦਾ ਨਤੀਜਾ ਦੇਖਿਆ ਸੀਗਾ, ਜਿੱਥੇ ਕਿ ਵਰਲਡਸ ਰਿਚੈਸਟ ਪੀਪਲ ਇੱਕ ਰੂਮ ਦੇ ਵਿੱਚ ਜਦੋਂ ਉਹਨਾਂ ਦੀ ਇਨੌਗਰੇਸ਼ਨ ਹੋਈ ਆ, ਤਾਂ ਸਾਰੀ ਦੀ ਸਾਰੀ ਜਿਹੜੀ ਵੈਲਥ ਸੀਗੀ, ਉਹ ਮੈਨੂੰ ਲੱਗਦਾ
ਹਾਂ ਹਾਂਜੀ ਹਾਂ
ਜੀ।
ਟਰੰਪ ਸਾਹਿਬ ਉਹਨਾਂ ਦੇ ਪਿੱਛੇ ਖੜੀ ਸੀਗੀ।
ਜੀ।
ਬਾਈ ਜੀ, I'm if I'm not mistaken ਨਾ, C N N ਦਾ ਪਹਿਲਾਂ ਰਿਪੋਰਟਰ ਹੁੰਦਾ ਕਾਸਮੋ ਦਾ brother, I think it's New York the governor ਵੀ ਸੀਗਾ, ਰਿਪੋਰਟਰ ਆ ਬੰਦਾ, ਮੇਰਾ ਨਾਮ ਭੁੱਲ ਰਿਹਾ।
<laughs> ਉਹ ਥੋੜਾ ਜਿਹਾ ਉਹਨਾਂ ਦਾ, ਹਾਂ, ਉਹਦੇ ਥੋੜੀ ਜਿਹੀ ਸਕੈਂਡਲ ਨਿਕਲ ਗਿਆ ਸੀ।
ਹਾਂ ਹਾਂਜੀ, ਉਹ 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 ਬਾਈ ਜੀ, ਉਹਨੇ ਨਾ ਡੈਮੋਕ੍ਰੈਟਿਕ ਕਨਵੈਨਸ਼ਨ ਸੀ ਨਾ,
ਜੀ।
ਹੂੰ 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 ਹੂੰ
and he he stay he standed there and said, "Democrats are gonna fight for all against for you guys, against all those people that are present in this room."
ਹੂੰ
But ਇੰਨੀ ਸੋਹਣੀ ਗੱਲ ਕੀਤੀ ਵੀ ਵੀ you think they're gonna do it? They're gonna live your cost?
ਯਾ
ਉਹ ਡੈਮੋਕ੍ਰੈਟਿਕ ਰੈਲੀ ਦੇ ਵਿੱਚ ਸੀਗਾ ਜਦੋਂ ਡੈਮੋਕ੍ਰੈਟਿਕ ਕਨਵੈਨਸ਼ਨ ਹੋਈ ਸੀ when they nominate, it was it was like it pitched to the people, yes, they're gonna fight for you with all these people who's buying these tables and organizing this.
ਯਾ ਹੂੰ
No, it's not gonna happen. It, Donald Trump ਵੀ ਨਹੀਂ ਕਰੂਗਾ ਉਹ ਉਹ
ਹਾਂ
ਜੀ।
ਕੋਈ ਵੀ ਨਹੀਂ ਕਰੂਗਾ ਦੁਨੀਆ ਦਾ।
ਯਾ
ਉਹ ਮੈਂ ਕਹੂੰਗਾ ਕੱਲ ਨੂੰ, ਮੈਂ ਵੀ ਨਹੀਂ ਕਰੂੰਗਾ।
<laughs> ਤੁਸੀਂ ਤਾਂ ਤੁਸੀਂ ਤਾਂ ਤੁਸੀਂ ਤਾਂ ਉਹ ਲੱਖੇ ਸਿਧਾਣੀ ਵਾਲੀ ਗੱਲ ਕਰਤੀ।
ਮੈਂ I mean we see this happen.
ਉਹ ਕਹਿੰਦੇ ਵੀ ਆਪਣੇ ਫਿਰ ਤਾਂ ਉਹ ਵਕਤ ਹੀ ਦੱਸੂ, ਕਹਿੰਦਾ ਯਾਰ ਹੁਣੀ ਫਿਰ ਤਾਂ ਉਹ ਚੁਟਕੀ ਮਾਰ ਕੇ ਕਹਿੰਦਾ ਵੀ ਕਿਸੇ ਹੋਰ ਪਾਸੇ ਹੋਣਗੇ ਹੈ।
ਹਾਂਜੀ ਹਾਂਜੀ, ਇਦਾਂ ਹੀ ਹੈ।
<laughs> No, very good, thank
ਹਾਂਜੀ, thank you ਭਾਈ ਜੀ, thank you for time.
ਠੀਕ ਹੈ ਜੀ।
you, thank you.